ਮੇਰਾ ਨਾਮ ਵਜ਼ੀਰ ਸਿੰਘ, ਪਿੰਡ ਦੋਨਾ ਨਾਨਕਾ, ਮਾਤਮਰ ਚੱਲਦਾ ਹੈ ਕਾਗਜ਼ਾਂ 'ਚ ਤੇ ਦੋਨਾ ਨਾਨਕਾ ਵੀ ਚੱਲਦਾ ਹੈ। ਤੇ ਆਪਣੀ ਮੰਗ ਇਹ ਹੈਗੀ ਜੀ, ਰੇਤਾ ਬਹੁਤ ਚੜ੍ਹ, ਪਹਿਲਾਂ ਫਸਲ ਝੋਨਾ ਡੁੱਬ ਗਿਆ ਸੀ, ਫਿਰ ਰੇਤਾ 4-4 ਫੁੱਟ ਚੜ੍ਹ ਗਿਆ ਸੀ, ਪਰ ਰੇਤਾ ਹੁਣ ਉਵੇਂ ਪਿਆ, ਰੇਤਾ ਨਹੀਂ ਚਾ ਰਹੇ। ਰੇਤਾ ਚਾ ਲੈ ਸੇਮ ਨਾਲੇ ਵਿੱਚ, ਕਿੱਥੇ ਖੇਤੀ ਨਹੀਂ, ਕੋਈ ਕੁਛ ਨਹੀਂ, ਉੱਥੋਂ ਚੱਕ ਰਹੇ ਨੂੰ। ਜਿੱਥੇ ਆਉਂਦਾ ਨੇ ਉਧਰ ਆਰਡਰ ਹੋਇਆ ਸੀ ਆਪਾਂ ਨੂੰ, ਕਿੱਥੇ ਫਸਲਾਂ ਡੁੱਬੀਆਂ ਨੂੰ ਉੱਥੇ ਰੇਤਾ ਚੱਕੋ, ਉਹ ਚੱਕ ਨਹੀਂ ਰਹੇ। ਉਦੋਂ ਦਾ ਰੇਤਾ ਬੰਦ ਹੀ ਨਹੀਂ ਹੁੰਦਾ ਪਿਆ। ਤੇ ਬੰਦ ਹੋਇਆ ਵੀ ਕੱਲ੍ਹ, ਫਿਰ ਉਹਨਾਂ ਚਲਾ ਦਿੱਤਾ। ਫਿਰ ਬੰਨ ਨੂੰ ਸਾਰਾ ਧੱਕਾ ਲਾਈ ਜਾਂਦੇ ਨੇ, ਬੰਨ ਸਾਰਾ ਖਤਰਾ ਬੰਨ ਦਾ ਵੀ ਹੈ। ਬੰਨ ਦੇ ਮੁੱਢੋਂ 4-4 ਫੁੱਟ, 5-5 ਰੇਤਾ ਕੱਢੀ ਜਾਂਦੇ ਨੂੰ। ਤੇ ਸਰਕਾਰਾਂ ਉਂਝੇ ਭੱਜਦੀ ਏ, ਪੱਥਰ ਲਾਓ, ਪੱਥਰ ਲਾਓ, ਬੰਨ ਨੂੰ ਖਰਚਾ ਕਰਦੀ। ਅੱਜ ਇੱਥੇ ਰੋਕੇਗਾ ਸਰਕਾਰ ਆ ਤੇ ਸਰਕਾਰਾਂ ਨੂੰ ਪਤਾ ਲੱਗੇ ਵੀ ਬੰਨ ਠੀਕ ਹੈ, ਵੱਢੀ ਜਾਂਦੇ ਨੂੰ। ਇੱਧਰ ਸਰਕਾਰ ਆਂਦੀ ਨਹੀਂ ਪਈ ਇਸ ਪਾਸੇ ਰੋਕਣ ਦੀ। ਤੇ ਸਾਡੀਆਂ ਜ਼ਮੀਨਾਂ ਉਵੇਂ ਪਈਆਂ, ਕਈ ਕਣਕ ਨਹੀਂ ਸਾਨੂੰ ਖਾਣ ਨੂੰ ਬੀਜੀਂਦੀ, ਦੂਜੀ ਬੀਜੀ ਪਈ ਜਾਂਦੀ, ਰੇਤਾ ਚੜ੍ਹਿਆ ਪਿਆ ਸਾਡਾ ਉਵੇਂ। ਕੋਈ ਉਹ ਬੰਦ ਰੇਤਾ ਹੋਵੇ ਤਾਂ ਸਾਡਾ ਰੇਤਾ ਤਾਂ ਚਵੇਦਾ, ਜਦੋਂ ਬੰਦ ਨਹੀਂ ਹੁੰਦਾ ਤਾਂ ਉਹ। ਮੇਰੇ ਇਸ ਟਾਈਮ ਹੁਣ ਅੱਗੇ 3 ਕਿੱਲੇ ਰੇਤਾ ਪਿਆ ਹੈ ਤੇ ਲੋਕਾਂ ਵਾਲੇ ਵੀ ਰੇਤਾ ਆਂਢ ਗੁਆਂਢ ਪਿਆ ਰੇਤਾ। ਸਾਰਾ ਹੈਗਾ 30-40 ਕਿੱਲਾ ਹੈਗਾ ਜਿਹੜਾ ਏਰੀਆ ਵਿੱਚ ਕੋਈ ਚੋ ਗਿਆ ਤੇ ਕੋਈ ਪਿਆ ਹੈ। ਜਦੋਂ ਚੋਵਣ ਲੱਗਾ ਹੈ, ਉਹਦਾ ਸਾਹਮਣੇ ਸਾਹਮਣੇ ਮਸ਼ੀਨਾਂ ਲਾਤੇ, ਦਰਿਆ ਵਿੱਚ ਲਾਤੇ, ਉਹਦੇ ਆਪਣੇ ਸੇਮ ਨਾਲ ਚਲਾਤੇ ਨੂੰ। ਮਾਲਕੀ ਤਾਂ ਮਾੜੀ ਮੋਟੀ ਦਰਿਆ ਵਾਲੀ ਥੋੜ੍ਹੀ ਗਿਣੀ ਜਾਂਦੀ ਹੈ, ਦਰਿਆ ਤਾਂ ਅੱਧੀ ਐਂ ਕਦੇ ਐਂ ਹੈਗੀ ਹੈ। ਦਰਿਆ ਠੀਕ ਹੈ, ਮਾਲਕੀ ਮਾੜੀ ਮੋਟੀ ਹੋਵੇ ਦੀ, ਸਾਰੀ ਨਹੀਂ ਹੈਗੀ, ਫਸਲ ਹੁੰਦਾ ਹੀ ਨਹੀਂ ਉੱਥੇ। ਉੱਥੇ ਰੇਤਾ ਦਾ 15 ਕਿੱਲੇ, ਉਸੇ ਰੇਤਾ 20 ਕਿੱਲੇ ਜਿਹੜਾ ਚੱਕ ਰਹੇ ਰੇਤਾ। ਰੇਤਾ ਬਤੇਰਾ ਵਾਧੂ ਪਿਆ ਜੇ, ਅਜੇ ਬੰਦ ਹੁੰਦਾ ਹੀ ਨਹੀਂ ਰੇਤਾ ਉਹ। ਬੜਾ ਰੇਤਾ ਬਹੁਤ ਪਿਆ ਹੈ। ਫਿਰ ਬੰਨ ਵੱਢਦੇ ਨੇ, ਰੇਤਾ ਚੱਕਦੇ ਪਏ ਨੂੰ। ਆਰਮੀ ਵਾਲੇ ਸਾਰੇ ਜਿਹੜੇ ਬੰਨ ਵੱਢੀ ਜਾਂਦੇ, ਜਿਹੜੇ ਆਰਮੀ ਫੌਜ ਹੈਗੀ ਉਹਨਾਂ ਦਾ। 4-5-5 ਫੁੱਟ ਰੇਤਾ ਉਵੇਂ ਪਿਆ ਸਾਡਾ। ਸਾਨੂੰ ਤਾਂ ਕਣਕ ਦੀ ਮਿਹਨਤ ਕੋਈ ਨਹੀਂ, ਜਿਹੜੀ ਕਣਕ ਹੋ ਜਾਵੇਗੀ, ਬੱਚੇ ਸਾਡੇ ਕਿਹੜੇ ਖਾ ਲੈਂਦੇ, ਉਹ ਵੀ ਸਾਨੂੰ ਤਾਂ ਬੜਾ ਔਖਾ ਕੰਮ ਹੈ। ਆਪਣੇ 3 ਕਿੱਲੇ ਰੇਤਾ ਪਿਆ ਜੇ ਤੇ ਕਿੱਲਾ ਕੁ ਚੁੱਕਿਆ ਬਸ। ਉਹ ਵੀ ਪਈ ਖਾਲੀ ਜੀ, ਕੋਈ ਸਾਧਨ ਪੈਸਾ ਨਹੀਂ, ਕੋਈ ਕੁਛ ਨਹੀਂ, ਕਿੱਥੋਂ ਪੈਸਾ ਲਾਈਏ ਇਸ ਕਿਰਾਏ ਤੇ? ਹਾਂ, ਕਣਕ ਦੀ ਬਿਜਾਈ ਨਹੀਂ ਹੋ ਰਹੀ, ਜਮਾ ਹੀ ਨਹੀਂ ਹੋ ਰਹੀ। ਉਵੇਂ ਪਿਆ ਹੋਵੇ ਜੇ ਰੇਤਾ ਚਵਾ, ਸਾਤੋਂ ਕਿਰਾਇਆ ਨਹੀਂ ਵੱਜਦਾ ਪਿਆ, ਕੋਈ ਪੈਸਾ ਹੋਵੇ ਤਾਂ ਕਿਰਾਇਆ ਵੱਜੇ। ਅਸੀਂ ਇਹਨੇ ਰੇਤਾ ਸਾਡਾ ਚੋਣੇ ਖਾਲੀ ਪਲਾਟ ਹੋ ਜਾਵੇ ਤੇ ਜਿਹੜੇ ਕਣਕ ਬੀਜੀ ਅਸੀਂ ਮਾੜੀ ਮੋਟੀ ਕੋਈ ਹੱਥ ਬੰਨਣ ਹੋ ਜਾਵੇ ਦਾ। ਨਿੱਕੇ ਨਿੱਕੇ ਬੱਚੇ ਨੂੰ ਕਿੱਥੋਂ ਖਾਣਾ ਤੇ ਕਣਕ ਮਿਲੇਗੀ ਸਾਨੂੰ ਖਾਣ ਨੂੰ ਕੱਲ੍ਹ ਨੂੰ, ਜੇ ਰੇਤਾ ਨਾ ਚਵੇ ਦਾ ਤਾਂ। ਆਹ ਲੋਕ ਆਸੇ ਪਾਸੇ ਲੱਗੇ ਹੋਏ ਨੂੰ, ਜਿਹੜੇ ਵਹਿੰਦੇ ਨੂੰ ਨਹੀਂ ਚੱਕਦੇ ਪਏ ਤਾਂ ਲੱਗੇ ਪਏ ਨੇ, ਜੋੜੀ ਜਾਂਦੇ, ਟਿੱਬੇ ਜੋੜੀ ਜਾਂਦੇ ਆਸੇ ਪਾਸੇ ਵੀ। ਆਪਣੀ ਪਹੁੰਚ ਨਹੀਂ, ਆਪਾਂ ਕਿੱਥੋਂ ਕਰੀ ਬਾਹਰ, ਆਪ ਦਾ ਖਰਚਾ ਕੀਤੀ ਜਾਂਦੇ ਨੂੰ। ਘੱਟ ਤੋਂ ਘੱਟ ਵੀ ਮੇਰੇ ਕਿੱਲੇ ਤੇ ਲੱਖ ਡੇਢ ਰੁਪਈਆ ਆਵੇਦਾ। ਉਹਨਾਂ ਕਿੱਥੋਂ ਖਰਚਾ ਸਾਨੂੰ ਹੁੰਦਾ ਪਿਆ ਸਾਡੇ ਕੋਲੋਂ, ਗਰੀਬ ਬੰਦੇ ਅਸੀਂ ਕਿੱਥੋਂ ਕਰ ਸਕਨੇ ਹਾਂ? ਅਸੀਂ ਆਹਨੇ ਰੇਤਾ ਜਦੋਂ ਬੰਦ ਹੋ ਜਾਵੇ ਤੇ ਰੇਤਾ ਹੱਥ ਤਾਂ ਚਾਹੁੰਦਾ ਸਾਡਾ। ਕੋਈ ਸਰਕਾਰ ਨਹੀਂ ਕਰ ਰਹੀ ਗੌਰ ਉਸ ਰੇਤੇ ਦੀ। ਅਜੇ ਤਾਂ ਕੁੜੀ ਦਾ ਵਿਆਹ ਹੈਗਾ ਸੀ ਤੇ ਰੱਬੂ ਸਾਡਾ ਟੱਕਰੇ ਹੋ ਗਿਆ ਸੀ। ਸਵਣੇ ਨੂੰ ਗੱਲ ਕੀਤੀ, ਮਗਰ ਵੇਖ ਸਾਡੇ ਹੱਥਾਂ ਬੰਨਾ ਮਿਲੇ। ਅਸੀਂ ਗਰੀਬ ਬੰਦੇ ਆ, ਵੀ ਰੇਤਾ ਚੱਕੋ ਸਾਡਾ। ਚੱਕਾਂ ਦੇ ਚੱਕਾਂ ਦੇ ਬਸ ਅੱਜ 15 ਦਿਨ ਹੋ ਗਏ ਨੂੰ, ਕੋਈ ਗੱਲ ਨਹੀਂ, ਕੋਈ ਕੁਛ ਨਹੀਂ, ਰੇਤਾ ਬੰਦ ਕਰ ਦੇ। ਹੱਥ ਬੰਨੇ ਨੂੰ ਸਵਣੇ ਸਾਹਿਬ ਨੂੰ ਵੀ ਰੇਤਾ ਚੱਕੋ, ਵੀ ਗਰੀਬ ਬੰਦਾ ਸਾਡਾ ਚੋ ਜਿਵੇਂ ਚਾਹੁੰਦਾ ਸਾਡਾ, ਵੀ ਮੰਤਰੀ ਇਹਨੂੰ ਹੋਰ ਇਹਨੂੰ ਥੋੜ੍ਹਾ ਕਿਸੇ ਨੇ ਕਹਿਣਾ ਹੈ। ਦੂਰ ਦੂਰ ਲੱਗੇ ਫਿਰਦੇ ਨੇ ਅੱਜ ਦੀ ਸਹਾਇਤਾ ਵਾਲੇ, ਉਹ ਵਿਚਾਰੇ ਕਿੰਨੀ ਕੋਈ ਕਰ ਜਾਵਣ ਦੇ, ਉਹ ਤਾਂ ਖਾਲੀ ਹੋਈ ਦਾ ਪਲਾਟ ਵਿਹਲਾ ਹੋਵੇ ਦਾ, ਚਵੇ ਦਾ ਜੀ, ਖਾਲੀ ਨਾ ਕਿੱਥੋਂ ਚਵੇ ਦੇ ਸਹਾਇਤਾ ਵਾਲੇ ਕਰਨ ਦੇ।
ਜੇ ਰੇਤਾ ਹੀ ਚੋਖਾ ਪਿਆ ਹੈ ਤੇ ਵਿਚਾਰੇ ਤੇਲ ਕਿੱਥੋਂ ਬਾਲਦੇ ਨਾ?
ਪਹਿਲਾਂ ਰੇਤਾ ਚੱਕਿਆ ਜਾਵੇ ਤਾਂ।
ਪਹਿਲਾਂ ਰੇਤਾ ਚੱਕਾ ਜਾਵੇ।
4-4 ਫੁੱਟ ਚੜ੍ਹਿਆ ਪਿਆ ਹੈ, ਕੋਈ ਸਾਡੇ ਸੁਣਾਈ ਨਹੀਂ ਕਰਦਾ, ਕੋਈ ਚਾਉਂਦਾ ਨਹੀਂ ਪਿਆ। ਔਰ ਸੇਮ ਨਾਲੇ ਵਿੱਚ ਸਵਣੇ ਨੇ ਲਾਏ ਹੋਏ ਟਰਾਲੀਆਂ, ਟਰੱਕ, ਉਹਦੇ ਚੋਂ ਆਈ ਜਾਂਦਾ ਮਸ਼ੀਨਾਂ। ਇੱਥੇ ਸਵਣਾ ਆਇਆ ਸੀ, ਮੈਂ ਉਹਨਾਂ ਹੀ ਹੱਥ ਬੰਨ੍ਹੇ ਵੀ ਮਾਮਾ ਤਾਂ ਵੇਖ ਲੈ, ਤੂੰ ਇੱਕ ਰੇਤਾ 10 ਦਿਨ ਬੰਦ ਕਰਾ ਚਾ, ਤੇ ਫਿਰ ਮੈਂ ਚੁਆਈ ਰੱਖੀ ਤੇ ਸਾਡਾ ਚੱਲ ਰੇਤਾ ਹੌਲਾ ਹੋ ਜੇ, ਕੋਈ ਟਿੱਬੇ ਚੜ੍ਹਾ ਲੈ ਸਰ, ਉਹਨੇ ਕੋਈ ਸੁਣਾਈ ਨਹੀਂ ਕੀਤੀ। ਇਹ ਤਾਂ ਹੈ ਹੀ, ਪਰ ਉੱਥੇ ਕੋਈ ਬਜਾਵਤ ਨਹੀਂ ਹੁੰਦੀ ਨਾ, ਵੇਹਲੀ ਖਾਲੀ ਪਈ ਰਹਿੰਦੀ ਹੈ। ਸਾਡੀ ਵੀ ਗੁਆਂਢ ਨਾ ਹੈਗੀ ਉੱਥੇ ਥੋੜ੍ਹੀ ਜਿਹੀ। ਸਾਰੇ ਕਹਿੰਦੇ ਨੂੰ ਵੀ ਸਵਣੇ ਦੀ ਮਸ਼ੀਨਾਂ ਚੱਲ ਰਹੀਆਂ, ਅਸੀਂ ਆਖ ਬੰਦ ਕਰਾਉਣ ਨੂੰ, ਕੌਣ ਬੰਦ ਕਰਾ ਸਕਦਾ ਹੈ? ਸਵਣੇ ਦੀ ਮਸ਼ੀਨਾਂ ਆਈਆਂ ਖੜੇ, ਟਰਾਲੀਆਂ ਹੁੰਦੀਆਂ ਨੂੰ। ਸਾਡਾ ਹੈਗਾ 3 ਕਿੱਲੇ।
ਕਣਕ ਦੀ ਕੋਈ ਬਿਜਾਈ ਹੋਈ ਕਿ ਨਹੀਂ ਹੋਈ?
ਕੋਈ ਨਹੀਂ ਅਜੇ, ਅਸਾਂ ਲੱਪ ਨਹੀਂ ਬੀਜੀ, ਕਿਧਰੇ ਮਰਲਾ ਵੀ ਨਹੀਂ ਬੀਜਾ। ਇਹ ਮੰਗ ਕਰਨੇ ਵੀ ਉਦੋਂ ਰੇਤਾ ਬੰਦ ਹੋਵੇ ਤੇ ਸਾਡਾ ਚਾਵਣ, ਮੁੜ ਭਾਵੇਂ ਆਦੇ ਲਾਈ ਰੱਖੇ ਸਵਣਾ, ਤੇ ਮਿੰਨਤ ਕਰਨੇ।
ਪਿਛਲੀ ਵਾਰੀ ਹੜ੍ਹ ਆਏ ਸੀ ਤਾਂ ਮੇਰਾ ਵੀਰਾ ਡੁੱਬ ਕੇ ਮੁੱਕ ਗਿਆ ਸੀ 2023 ਚ, ਤੇ ਇਸ ਵਾਰੀ ਆਏ ਨੇ ਤੇ 2 ਕਿੱਲੇ ਜ਼ਮੀਨ ਸੀ ਸਾਡੀ, ਰੇਤਾ ਚੜ੍ਹ ਗਿਆ ਸੀ 4-4 ਫੁੱਟ, ਤੇ ਸਾਨੂੰ ਇੰਨੀ ਵੀ ਨਹੀਂ ਉਮੀਦ ਹੈਗੀ ਕਿ ਸਾਡੀ ਕਣਕ ਬੀਜੀ ਜਾਵੇ, ਰੇਤਾ ਚੋ ਜਾਵੇ ਸਾਡਾ।
ਅੱਗੇ ਰੇਤਾ ਚੋਂਦਾ ਰਿਹਾ ਹੈ। ਉਹਦੇ ਕਾਰਨ ਰੇਤਾ ਕੁਝ ਦਿਨ ਚੋਂਦਾ ਰਿਹਾ। ਹੁਣ ਕੀ ਕੰਮ ਹੋਇਆ ਵੀ ਹੁਣ ਰੇਤਾ ਉਹਨਾਂ ਨੇ ਸੇਮ ਨਾਲੇ ਦੇ ਵਿੱਚ ਚਾਣਾ ਸ਼ੁਰੂ ਕਰਤਾ ਹੈ। ਇਹਨਾਂ ਦਾ ਰੇਤਾ ਜਿਹੜਾ ਸੀਗਾ ਬੰਦ ਹੋ ਗਿਆ, ਇਹਨਾਂ ਵਿਚਾਰਿਆਂ ਦੀ ਮੁੱਠ ਕਣਕ ਨਹੀਂ ਬੀਜੀ ਅਜੇ। ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਰੇਤਾ ਚੋਇਆ ਜਾਵੇ, ਇਹਨਾਂ ਗਰੀਬ ਬੰਦੇ ਨੇ ਕੱਲ੍ਹ ਨੂੰ ਕੋਈ ਕਣਕ ਬੀਜ ਸਕਣ। ਕਣਕ ਬੀਜ ਜਾਣ ਵੇਖੇ, ਛੋਟੇ ਛੋਟੇ ਬੱਚੇ ਆਏ ਨੇ ਵਿਚਾਰੇ, ਇਹਦੀ ਵੇਲ ਦੇ ਪਿੱਛੇ ਫਿਰਦੇ ਸੀਗੇ। ਹੁਣ ਇਹਨਾਂ ਦਾ ਰੇਤਾ ਨਾ ਚੋਵੇਗਾ ਤੇ ਵਿਚਾਰੇ ਖਾਣਗੇ ਕਿੱਥੋਂ? ਦੂਜਾ ਨੰਬਰ ਇਹ, ਆਪਾਂ ਸਾਰੇ ਭਰਾਵਾਂ ਨੂੰ ਰਿਕੁਐਸਟ ਕਰਦੇ ਹਾਂ ਵੀ ਇਹਨਾਂ ਦਾ ਕਿਵੇਂ ਨਾ ਕਿਵੇਂ ਮਦਦ ਕੀਤੀ ਜਾਵੇ, ਹੁਣ ਟਰੈਕਟਰ ਵਾਲੇ ਸਰਕਾਰਾਂ ਨੂੰ ਵੀ, ਵੀ ਇਹਨਾਂ ਦਾ ਰੇਤਾ ਚੋ ਜਾਵੇ ਤੇ ਉਹ ਨਿੱਕੇ ਨਿੱਕੇ ਬੱਚੇ ਜਿਹੜੇ ਕਣਕ ਖਾਣ ਜੋਗੀ ਇਹਨਾਂ ਦੀ ਥੋੜ੍ਹੀ ਘਣੀ ਹੋ ਜਾਵੇ। ਇਹ ਆਪ ਦੇ ਵੱਲੋਂ ਕੁਝ ਤੇਲ ਪਾ ਕੇ ਜਿਵੇਂ ਵੀ ਥੋੜ੍ਹਾ ਬਹੁਤਾ ਖਰਚਾ ਜਿਹੜਾ ਹੈਗਾ ਵੀ ਇਹ ਟਿੱਬੇ ਟੁੱਬੇ ਚੜ੍ਹਾਈ ਜਾਂਦੇ ਨੇ। ਇਹਨਾਂ ਕੋਲ ਤਾਂ ਵਿਚਾਰਿਆਂ ਕੋਲ ਖਰਚਾ ਵੀ ਹੈ ਨਹੀਂ ਵੀ ਜਿਹੜਾ ਮੰਨ ਲਓ ਟਿੱਬੇ ਚੜ੍ਹਾ ਕੇ ਰੇਤਾ ਵੀ ਆਦਾ ਇਕੱਠਾ ਕਰਾ ਲੈਣ। ਦੂਜਾ ਨੰਬਰ ਇਹ ਹੈਗਾ ਵੀ ਜਿਨ੍ਹਾਂ ਨੇ ਕੋਈ ਸਰਦਾ ਸੀਗਾ ਉਹਨਾਂ ਦਾ ਵੀ ਆਪੋ ਦੇ ਟਰੈਕਟਰ ਲਾ ਰੱਖੇ ਆ, ਇਹਨਾਂ ਕੋਲ ਤਾਂ ਟਰੈਕਟਰ ਵੀ ਕੋਈ ਨਹੀਂ ਆਪ ਦਾ ਜਿਹੜਾ ਕਿਸੇ ਨੂੰ ਲਾ ਰੱਖਣ ਜਾਂ ਕਿਸੇ ਨੂੰ ਕਹਿਣ। ਬਥੇਰੀ ਇਹਨਾਂ ਵੀ ਮਿੰਨਤਾਂ ਕੀਤੀਆਂ ਲੋਕਾਂ ਦੀ, ਪਰ ਨਹੀਂ ਇਹਨਾਂ ਦੀ ਮਦਦ ਕਿਸੇ ਕੀਤੀ, ਨਾ ਸੁਣਿਆ ਕਿਸੇ। ਇਹਨਾਂ ਵਿਚਾਰਿਆਂ ਦੀ ਮਦਦ ਜਿਹੜੀ ਨਹੀਂ ਕੋਈ ਹੈਗੀ, ਉਹ ਕੀਤੀ ਜਾਵੇ, ਵੱਧ ਤੋਂ ਵੱਧ ਮਦਦ ਇਹਨਾਂ ਕੀਤੀ ਜਾਵੇ, ਇਹਨਾਂ ਦਾ ਰੇਤਾ ਚੋ ਜਾਵੇ। ਜਿਵੇਂ ਕਿ 3 ਕਿੱਲੇ ਇਹਨਾਂ ਦਾ ਪਿਆ ਹੈ, ਕਿਸੇ ਹੋਰ ਭਰਾਵਾਂ ਦਾ ਪਿਆ ਹੈ, ਇਸ ਤਰ੍ਹਾਂ ਘੱਟੋ ਘੱਟ ਵੀ 40 ਕਿੱਲੇ ਦੇ ਵਿੱਚ ਵਿੱਚ ਰੇਤਾ ਪਿਆ ਹੈ। ਤੇ ਇੰਨੀ ਕੁ ਮਦਦ ਇਹਨਾਂ ਦੀ ਦੁਬਾਰਾ ਤੋਂ ਕੀਤੀ ਜਾਵੇ। ਮੈਂ ਹੱਥ ਬੰਨ੍ਹ ਤੇ ਬੇਨਤੀ ਕਰਦਾ ਵੀ ਇਹਨਾਂ ਗਰੀਬਾਂ ਦੀ ਥੋੜ੍ਹੀ ਤੋਂ ਥੋੜ੍ਹੀ ਵੀ ਮਦਦ ਹੋ ਜਾਵੇ, ਇਹਨਾਂ ਦਾ ਰੇਤਾ ਚੋ ਜਾਵੇ, ਕੋਈ ਕਣਕ ਖਾਣ ਜੋਗੀ ਹੋ ਜਾਵੇ। ਛੋਟੇ ਛੋਟੇ ਬੱਚੇ ਵੀ ਆਏ ਨੇ, ਉਹਨਾਂ ਦੀ ਵੀਡੀਓ ਪਾਈ ਹੈ। ਤੇ ਮੇਰੀ ਤਾਂ ਅਰਦਾਸ ਬੇਨਤੀ ਹੈਗੀ ਵੀ ਇਹਨਾਂ ਗਰੀਬਾਂ ਬੰਦਿਆਂ ਦੀ ਸੁਣੀ ਜਾਵੇ।